ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ 18 ਜਨਵਰੀ 2025, ਤਕਰੀਬਨ ਧੁੰਦ ਪਈ ਹੋਈ ਆ। ਸਮਾਂ ਤਾਂ ਸ਼ਾਇਦ ਮੇਰਾ ਖਿਆਲ ਆ ਵੀ 12-1 ਦੇ ਨੇੜੇ ਤੇੜੇ ਹੋਊਗਾ। ਪਰ ਆਪਾਂ ਜੇ ਕੁਦਰਤੀ ਖੇਤੀ ਦੀ ਗੱਲ ਕਰੀਏ ਤਾਂ ਕੁਦਰਤੀ ਖੇਤੀ ਵਿੱਚ ਤੁਸੀਂ ਫਸਲਾਂ ਨੂੰ ਆਪਣਾ ਟਾਈਮ ਦੇਣਾ ਤੇ ਉਹਨਾਂ ਦੀ ਸਾਂਭ ਸੰਭਾਲ ਬਾਰੇ ਚਿੰਤਤ ਨਹੀਂ ਰਹਿਣਾ ਤੇ ਉਹ ਮਤਲਬ ਆਪਣਾ ਕੰਮ ਕਰਨਾ ਖੇਤਾਂ 'ਚ ਆ ਕੇ। ਸੋ ਇਹ ਜਿਹੜੀ ਫਸਲ ਸੀਗੀ, ਇਹ ਆਪਣੀ ਰਲਵੀਂ ਬੀਜੀ ਹੋਈ ਸੀ। ਦੇਖਣਾ ਇਹ ਸੀਗਾ ਵੀ ਕੁਦਰਤੀ ਖੇਤੀ ਵਿੱਚ ਆਪਾਂ ਪੱਧਰ ਜਗ੍ਹਾ ਆਲੂ ਬੀਜ ਕੇ ਉਹਦਾ ਕੀ ਰਿਜ਼ਲਟ ਆਉਂਦਾ, ਤੇ ਆਪਾਂ ਇਹਦੀ ਗੜਾਈ ਲਗਾਤਾਰ ਕਰਦੇ ਰਹਿ ਰਹੇ ਹਾਂ। ਹੁਣ ਜੇ ਇਹਦੇ ਪੱਤੇ ਤੁਸੀਂ ਦੇਖੋ ਕੈਮਰੇ ਦੇ, ਜੇ ਹੱਥ ਦੇ ਹਿਸਾਬ ਨਾਲ ਪਤਾ ਲੱਗ ਸਕਦਾ। ਆਹ ਦੇਖੋ, ਮਤਲਬ ਇਹਦੇ ਪੱਤੇ ਪੂਰੇ ਜਿੰਨੇ ਚਾਹੀਦੇ ਨੇ ਓਕਣ ਵਧੀਆ ਬਣੇ ਹੋਏ ਨੇ। ਤੇ ਇੱਕ ਆਲੂ ਦੇ ਵਿੱਚੋਂ ਪੰਜ ਟਾਹਣੀਆਂ ਨਿਕਲੀਆਂ ਹੋਈਆਂ ਨੇ। ਹੁਣ ਕਿਉਂਕਿ ਇੱਕ ਤਾਂ ਪੱਧਰ ਧਰਤੀ ਤੇ ਆ ਤੇ ਇਹਨਾਂ ਵਿੱਚੋਂ ਇੱਕ ਵੀ ਬੂਟਾ ਬਿਮਾਰ ਨਹੀਂ ਹੈਗਾ, ਜਦੋਂ ਕਿ ਆਪਾਂ ਨੇ ਇਸ ਤੇ ਕੋਈ ਜ਼ਿਆਦਾ ਮਿਹਨਤ ਨਹੀਂ ਕੀਤੀ ਹੋਈ। ਸੋ ਕਿਸਾਨ ਵੀਰੋ, ਆਪਾਂ ਹੁਣ ਜੇ ਦੇਖਦੇ ਹਾਂ ਬਰੀਕੀ ਨਾਲ, ਇਹਦੇ ਵਿੱਚ ਆਪਣੀ ਮੂਲੀ ਦੀ ਫਸਲ ਸੀਗੀ ਆ, ਮੈਂ ਹੁਣ ਗੜਾਈ ਕਰ ਰਿਹਾ ਤੇ ਆ ਕਣਕ ਆ ਦੇਸੀ। ਸੋ ਆਪਾਂ ਬਰੀਕੀ ਨਾਲ ਨੇੜਿਓਂ ਦੇਖਦੇ ਹਾਂ। ਕੁਦਰਤੀ ਖੇਤੀ ਵਿੱਚ ਜੇ ਕਿਸਾਨ ਮਿਹਨਤ ਕਰਦਾ ਤਾਂ ਉਹਦਾ ਉਸ ਤਰ੍ਹਾਂ ਰਿਜ਼ਲਟ ਆਉਂਦਾ। ਹੁਣ ਇੱਕ ਤਾਂ ਠੰਡ ਦਾ ਟਾਈਮ ਆ, ਕੋਰੇ ਦਾ ਟਾਈਮ ਆ, ਫਿਰ ਵੀ ਆਪਣੇ ਪੌਦੇ ਵਧੀਆ ਤੰਦਰੁਸਤ ਹੋ ਜਾਣ ਤਾਂ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਹੋਰ ਕੀ ਚਾਹੀਦਾ। ਭਾਵੇਂ ਇਹਦਾ ਝਾੜ ਦੂਜੇ ਨਾਲੋਂ ਘੱਟ ਨਿਕਲੇ, ਪਰ ਫਿਰ ਵੀ ਜੋ ਖਾਣ ਯੋਗ ਭੋਜਨ ਹੈ, ਮਤਲਬ ਇੱਕ ਤਰ੍ਹਾਂ ਦਾ ਅੰਮ੍ਰਿਤ ਪੈਦਾ ਹੋ ਜਾਂਦਾ ਕੁਦਰਤੀ ਖੇਤੀ 'ਚ। ਇਹਦੀ ਕੀਮਤ ਵੀ ਵਧੀਆ ਮਿਲ ਜਾਂਦੀ ਹੈ ਤੇ ਜੇ ਆਪਣੇ ਘਰ ਲਈ ਰੱਖਦੇ ਜਾਂ ਉਸ ਤਰ੍ਹਾਂ ਰੱਖਦੇ ਤਾਂ ਇੱਕ ਕੁਦਰਤ ਦਾ ਕਿਸਾਨ ਨੂੰ ਤੋਹਫਾ ਹੀ ਮਿਲ ਜਾਂਦਾ। ਹੁਣ ਜਿਹੜੀ ਆ ਮਿੱਟੀ ਆ, ਜਦੋਂ ਆਪਾਂ ਗੜਾਈ ਕਰੀ ਜਾਣੀ ਆ ਤਾਂ ਇਹਦੀਆਂ ਜੜ੍ਹਾਂ ਤੱਕ ਆਪੇ ਲੱਗੀ ਜਾਣੀ ਆ ਤੇ ਹੌਲੀ ਹੌਲੀ ਆਪਾਂ ਇਹਦੀ ਗੜਾਈ ਕਰਦੇ ਰਹਿਣਾ ਤੇ ਰਿਜ਼ਲਟ ਆਪਣੇ ਆਪ ਪ੍ਰਾਪਤ ਹੁੰਦਾ ਜਾਣਾ। ਸੋ ਕੁਦਰਤੀ ਖੇਤੀ ਵਿੱਚ ਆਪਾਂ ਕੁਦਰਤ ਨੂੰ ਸਮਝਣਾ ਤੇ ਕੁਦਰਤ ਦੀਆਂ ਬਰੀਕੀਆਂ ਨੂੰ ਸਮਝਣਾ ਤੇ ਉਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਕਰਨੀ ਆ। ਤੇ ਇਹਦੇ ਵਿੱਚ ਰਲਵੀਆਂ ਫਸਲਾਂ ਹੋ ਜਾਂਦੀਆਂ ਨੇ ਕੁਦਰਤੀ ਖੇਤੀ 'ਚ। ਹੁਣ ਜਿਵੇਂ ਠੰਡ ਕੋਰੇ ਦਾ ਟਾਈਮ ਹੁੰਦਾ, ਤਾਂ ਇਹ ਖੇਤੀ ਵਿੱਚ ਆਪਣੀਆਂ ਫਸਲਾਂ 'ਤੇ ਠੰਡ ਕੋਰੇ ਦਾ ਅਸਰ ਵੀ ਉਹਦੀ ਝੱਲਣ ਦੀ ਤਾਕਤ ਵੱਧ ਜਾਂਦੀ ਹੈ ਕੁਦਰਤੀ ਖੇਤੀ 'ਚ। ਸੋ ਹੁਣ ਜਿਵੇਂ ਆਹ ਫਸਲ ਆ ਆਪਣੀ, ਇਹਦੇ ਵਿੱਚ ਮੂਲੀ ਆ, ਮੂਲੀ ਇਹ ਕੋਰੇ ਨੂੰ ਰੋਕੂਗੀ, ਠੰਡ ਨੂੰ ਰੋਕੂਗੀ। ਬਾਕੀ ਜਦੋਂ ਆਪਾਂ ਮੂਲੀ ਪੱਟਾਂਗੇ ਜਾਂ ਉਸ ਤਰ੍ਹਾਂ ਜਦੋਂ ਆਲੂਆਂ ਦਾ ਸਾਈਜ਼ ਬਣੂਗਾ ਤਾਂ ਆਪਾਂ ਮੂਲੀਆਂ ਨੂੰ ਕੱਢ ਵੀ ਸਕਦੇ ਹਾਂ। ਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਉਸ ਕੁਦਰਤ ਦੇ ਡਿਜ਼ਾਈਨ ਨੂੰ ਵਧੀਆ ਬਣਾਈਏ ਵੀ ਆਪਾਂ ਸਮਝੀਏ ਪੌਦਿਆਂ ਦੀਆਂ ਬਰੀਕੀਆਂ ਨੂੰ। ਤੇ ਦੇਖੋ ਮਿੱਟੀ ਹੁਣ ਐਨ ਪੱਧਰ ਆ ਤੇ ਕਣਕ ਵੀ ਨਾਲ ਵਧੀਆ ਖੜੀ ਆ, ਵੀ ਦੇਸੀ ਕਣਕ ਆ। ਹੁਣ ਤੁਸੀਂ ਇੱਕ ਗੱਲ ਦੇਖੋ ਵੀ ਆਪਾਂ ਨੇ ਇਹਦੇ ਵਿੱਚ ਕੋਈ ਖਾਦ ਨਹੀਂ ਪਾਈ। ਜਿਵੇਂ ਆਪਾਂ ਬਿਜਾਈ ਟਾਈਮ ਹੋਰ ਖੇਤੀ 'ਚ ਖਾਦਾਂ ਪੈਂਦੀਆਂ ਨੇ, ਜਦੋਂ ਕਿਸਾਨ ਨਵੀਂ ਖੇਤੀ ਸ਼ੁਰੂ ਕਰਦਾ ਤਾਂ ਮਿੱਟੀ ਦੇ ਵਿੱਚ ਕੁਦਰਤੀ ਖੇਤੀ ਸ਼ੁਰੂ ਕਰਨ ਲਈ ਖੁਰਾਕੀ ਤੱਤ ਕਈ ਵਾਰੀ ਘਟੇ ਹੁੰਦੇ ਨੇ ਤੇ ਕਿਸਾਨ ਦਾ ਉਤਪਾਦਨ ਘੱਟ ਜਾਂਦਾ, ਤਾਂ ਉਹਦੇ ਦਿਮਾਗ 'ਚ ਇਹ ਗੱਲ ਫਿੱਟ ਹੋ ਜਾਂਦੀ ਆ ਬਈ ਇਹ ਖੇਤੀ ਔਖੀ ਆ, ਇਹ ਨਹੀਂ ਹੋ ਸਕਦੀ। ਪਰ ਅਸਲ ਵਿੱਚ ਇਹ ਖੇਤੀ ਸੌਖੀ ਆ, ਸਾਨੂੰ ਇਹ ਸਮਝਣੀ ਪੈਣੀ ਆ। ਹੁਣ ਇਹਦੇ ਵਿੱਚ ਆਪਾਂ ਨੇ ਬਰਸੀਨ ਬੀਜਿਆ ਸੀ, ਪਰ ਬਰਸੀਨ ਆ ਜਿਹੜਾ ਉਹ ਘੱਟ ਜੰਮਿਆ ਜਾਂ ਮੇਰੇ ਕੋਲ ਬੀਜ ਨਹੀਂ ਸਹੀ ਸੀਗਾ, ਕਿਉਂਕਿ ਆਪਾਂ ਪਾਣੀ ਦੀ ਵਰਤੋਂ ਨਹੀਂ ਕੀਤੀ। ਬਰਸੀਨ ਨੂੰ ਜਿਵੇਂ ਕਿ ਸਾਰੇ ਜਾਣਦੇ ਨੇ ਪਾਣੀ ਦੀ ਜ਼ਰੂਰਤ ਆ, ਪਰ ਫਿਰ ਵੀ ਵਿੱਚ ਇਹ ਉੱਗਿਆ ਆ। ਬਾਕੀ ਥੋੜ੍ਹੀ ਜਿਹੀ ਪਛੇਤੀ ਵੀ ਹੋਈ ਹੋਈ ਆ, ਪਰ ਗੱਲ ਤਾਂ ਇਹੀ ਆ ਵੀ ਇਹ ਜਿਹੜਾ ਬਰਸੀਨ ਹੈ, ਕਿਉਂਕਿ ਮੋਰਾਂ ਦੀ ਗਿਣਤੀ ਵੱਧ ਆ, ਛੋਲੇ ਵਗੈਰਾ ਬੀਜ ਨਹੀਂ ਸਕਦੇ, ਉਹ ਫਿਰ ਜਦੀ ਪੱਟ ਕੇ ਖਾ ਜਾਂਦੇ ਨੇ। ਤੇ ਬਰਸੀਨ ਦਾ ਕੰਮ ਹੁੰਦਾ ਲਗਾਤਾਰ ਨਾਈਟ੍ਰੋਜਨ ਦੇਣਾ, ਤੇ ਉਹ ਨਾਈਟ੍ਰੋਜਨ ਵਾਲਾ ਕੰਮ ਵੀ ਹੋ ਜਾਂਦਾ ਸੀਗਾ। ਪਰ ਫਿਰ ਵੀ ਜਿੱਥੇ ਨਹੀਂ ਵੀ ਜੰਮਿਆ ਤਾਂ ਵੀ ਕਣਕ ਦਾ ਰੰਗ ਵਧੀਆ ਬਣਿਆ ਹੋਇਆ। ਤੇ ਆ ਦੇਖੋ, ਜਦੋਂ ਫਸਲ ਦਾ ਰੰਗ ਵਧੀਆ, ਮਤਲਬ ਉਹ 'ਚ ਕੋਈ ਕਮੀ ਨਹੀਂ ਲੱਗਦੀ, ਤਾਂ ਆਪਾਂ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਸਾਡੀ ਫਸਲ 'ਚ ਖੁਰਾਕੀ ਤੱਤ ਵੀ ਪੂਰੇ ਹੋਣਗੇ। ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਡਰਨ ਦੀ ਲੋੜ ਨਹੀਂ ਗੀ, ਖਰਚੇ ਆਪਣੇ ਆਪ ਘੱਟ ਜਾਂਦੇ ਨੇ, ਸਿਰਫ ਕਿਸਾਨ ਦੀ ਮਿਹਨਤ ਦੀ ਜ਼ਰੂਰਤ ਹੁੰਦੀ ਆ। ਤੇ ਜਿੰਨੀ ਆਪਾਂ ਮਿਹਨਤ ਕਰਾਂਗੇ ਉਹੋ ਜਿਹੀ ਰਿਜ਼ਲਟ ਮਿਲੀ ਜਾਂਦਾ। ਪਰ ਜੇ ਤੁਹਾਡੀਆਂ ਫਸਲਾਂ ਬਿਨਾਂ ਖਾਦਾਂ ਤੋਂ, ਕੋਈ ਵੀ ਚੀਜ਼, ਅਸੀਂ ਦੇਸੀ ਕਿਸਮ ਦੀ ਵੀ ਕੋਈ ਚੀਜ਼ ਨਹੀਂ ਛਿੜਕੀ ਤੇ ਤਾਂ ਵੀ ਇਹਦਾ ਰੰਗ ਰੂਪ ਵਧੀਆ। ਸੋ ਇਹੀ ਆਪਾਂ ਨੂੰ ਚਾਹੀਦਾ ਵੀ ਸਾਡੇ ਖਰਚੇ ਘੱਟ ਜਾਣ, ਕਿਉਂਕਿ ਜਿਹੜਾ ਕੁਦਰਤੀ ਖੇਤੀ ਸ਼ੁਰੂ ਕਰਦੇ ਨੇ ਕਿਸਾਨ ਤਾਂ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਬਹੁਤ ਛਿੜਕਾਅ ਕਰਨੇ ਪੈਂਦੇ ਨੇ, ਘੋਲ ਪਾਉਣੇ ਪੈਂਦੇ ਨੇ, ਤਾਂ ਉਹ ਕਿਸਾਨ ਲਈ ਹੋਰ ਕੰਮ ਵੱਧ ਜਾਂਦਾ ਤੇ ਇੰਨਾ ਕੰਮ ਕਰਨ ਦਾ ਕਿਸਾਨ ਕੋਲ ਵੀ ਟਾਈਮ ਨਹੀਂ ਹੈਗਾ ਜਾਂ ਉਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣੀਆਂ ਹੁੰਦੀਆਂ ਨੇ। ਪਰ ਕੁਦਰਤੀ ਖੇਤੀ ਵਿੱਚ ਤੁਹਾਨੂੰ ਇੱਕ ਨਾ ਇੱਕ ਦਿਨ ਇਹ ਚੀਜ਼ਾਂ ਸਮਝਣੀਆਂ ਪੈਣੀਆਂ ਨੇ। ਕਿਸਾਨ ਦੋਸਤੋ, ਜਿਹੜੀ ਕੁਦਰਤੀ ਖੇਤੀ ਆ, ਇੱਕ ਬੜੀ ਸ਼ਾਨਦਾਰ ਖੇਤੀ ਆ। ਆਪਾਂ ਇਹ ਖੇਤੀ ਆਪਣੀ ਰਸੋਈ ਲਈ ਕਰਨੀ ਆ ਵੀ ਅਸੀਂ ਆਪਣੇ ਖੇਤਾਂ ਵਿੱਚੋਂ ਆਪਣੀ ਰਸੋਈ ਲਈ ਵੱਧ ਤੋਂ ਵੱਧ ਭੋਜਨ ਪੈਦਾ ਕਰ ਸਕੀਏ ਤੇ ਵਾਤਾਵਰਨ ਵੀ ਬਚੇ, ਸਾਡੀ ਸਿਹਤ ਵੀ ਬਚੇ, ਸਾਡੀ ਮਿੱਟੀ ਦੀ ਸਿਹਤ ਬਚੇ ਤੇ ਸਾਡੀ ਮਿੱਟੀ ਹੈ ਜਿਹੜੀ ਲੰਬੇ ਸਮੇਂ ਤੱਕ ਪਾਣੀ ਸਟੋਰ ਕਰ ਸਕੇ। ਜਦ ਅਸੀਂ ਇਹ ਸਾਰਾ ਕੁਝ ਆਪਣੇ ਖੇਤਾਂ 'ਚ ਕਰਨ ਲੱਗ ਗਏ ਜਾਂ ਸਮਝ ਗਏ ਤਾਂ ਉਹਦਾ ਰਿਜ਼ਲਟ ਹੋਰ ਵਧੀਆ ਹੋ ਜਾਂਦਾ ਤੇ ਖੁਰਾਕੀ ਤੱਤ ਸਾਡੀ ਸਿਹਤ ਲਈ, ਸਾਡੀ ਜ਼ਮੀਨ ਲਈ ਬਹੁਤ ਜ਼ਰੂਰੀ ਨੇ। ਪਰ ਉਹ ਤਾਂ ਮਿਲਣਗੇ ਸਾਡੀ ਮਿੱਟੀ 'ਚ ਹੋਣਗੇ। ਮਿੱਟੀ 'ਚ ਕਿਉਂ ਹੋਣਗੇ? ਕਿਉਂਕਿ ਬਹੁਤ ਤਰ੍ਹਾਂ ਦੇ ਨਦੀਨਾਂ ਦੇ ਕਚਰੇ, ਆਪਣੇ ਜਿਵੇਂ ਰੁੱਖ ਨੇ, ਉਹਨਾਂ ਦੇ ਪੱਤੇ ਅਲੱਗ-ਅਲੱਗ ਕਿਸਮ ਦੇ ਜਦੋਂ ਮਿੱਟੀ 'ਚ ਡਿੱਗਦੇ ਨੇ ਤਾਂ ਉਹ ਇੱਕ ਵਧੀਆ ਕਿਸਮ ਦੇ ਖੁਰਾਕੀ ਤੱਤ ਪੈਦਾ ਕਰਦੇ ਨੇ, ਕਿਉਂਕਿ ਮਿੱਟੀ ਦੀਆਂ ਜੜ੍ਹਾਂ, ਪੌਦੇ ਦੀਆਂ ਜੜ੍ਹਾਂ ਮਿੱਟੀ 'ਚੋਂ ਬਹੁਤ ਡੂੰਘਾਈ ਤੋਂ ਖੁਰਾਕੀ ਤੱਤ ਉੱਪਰ ਲੈ ਆਉਂਦੀਆਂ ਨੇ, ਜਿਹੜੇ ਆਪਣੇ ਪੱਤਿਆਂ ਨੂੰ ਦਿੰਦੀਆਂ ਨੇ। ਤੇ ਜਿਹੜੇ ਪੱਤੇ ਨੇ ਉਹ ਸਮੇਂ ਦੇ ਨਾਲ ਥੱਲੇ ਗਿਰਦੇ ਨੇ ਤਾਂ ਉਹ ਖੁਰਾਕੀ ਤੱਤ ਧਰਤੀ ਤੋਂ ਉੱਪਰ ਆ ਜਾਂਦੇ ਨੇ। ਜਿਵੇਂ ਹੁਣ ਆਪਣੇ ਆਹ ਮੂੰਗਰਿਆਂ ਲਈ ਮੂਲੀ ਤਿਆਰ ਹੋ ਰਹੀ ਆ ਤੇ ਇੱਕ ਦੇਸੀ ਮੂਲੀ ਆ। ਹੁਣ ਤੁਸੀਂ ਆਹ ਜਗ੍ਹਾ ਦੇਖੋ ਕਿੰਨੀ ਸਖਤ ਆ ਨਾ, ਉਰੇ 'ਚ ਆਪਾਂ ਲੰਘਦੇ ਆ, ਫੇਰ ਵੀ ਇਹ ਐਨ ਵਧੀਆ ਰੰਗ ਆ। ਤੇ ਇੱਕ ਦੇਸੀ ਮੂਲੀ ਆ ਤੇ ਪੱਤੇ ਦੇਖੋ ਇਹਦੇ। ਤੇ ਦੇਸੀ ਵੀ ਸਾਡੇ ਬਜ਼ੁਰਗਾਂ ਨੇ ਲੰਬੇ ਸਮੇਂ ਤੱਕ ਸਾਂਭ ਕੇ ਰੱਖੇ ਤੇ ਪੀੜ੍ਹੀ ਦਰ ਪੀੜ੍ਹੀ ਅੱਗੇ ਸਾਂਭੇ, ਪਰ ਸਮੇਂ ਦੇ ਨਾਲ ਬਦਲਾਅ ਆਇਆ ਤਾਂ ਵਧੀਆ ਸੁਨੱਖੇ ਬੀਜ ਵੀ ਆਉਣ ਲੱਗੇ, ਜਿਹਨਾਂ ਦੀਆਂ ਫਸਲਾਂ ਜ਼ਿਆਦਾ ਸੁਨੱਖੀਆਂ ਸੀਗੀਆਂ, ਦੇਖਣ ਨੂੰ ਸੋਹਣੀਆਂ ਲੱਗਦੀਆਂ ਸੀ। ਪਰ ਅਸੀਂ ਜਾਣੇ ਅਣਜਾਣੇ ਉਹ ਬੀਜਾਂ ਨੂੰ ਅਪਣਾ ਲਿਆ ਤੇ ਕਿਸਾਨੀ ਵਿੱਚ ਬਹੁਤ ਸਾਰੇ ਇਹੋ ਜਿਹੇ ਬੀਜ ਵੀ ਆ ਗਏ ਜਿਹੜੇ ਜ਼ਿਆਦਾ ਮਿਹਨਤ ਨਾਲ, ਜ਼ਿਆਦਾ ਖਰਚੇ ਨਾਲ ਹੁੰਦੇ ਸੀਗੇ।
ਪਰ ਇਹ ਜਿਹੜੇ ਦੇਸੀ ਬੀਜ ਨੇ ਕਿਸਾਨ ਵੀਰੋ, ਇਹ ਬਹੁਤ ਘੱਟ ਖਰਚੇ ਨਾਲ ਹੋ ਜਾਂਦੇ ਨੇ। ਮਤਲਬ ਤੁਸੀਂ ਜੇ ਮਿਹਨਤ ਨਹੀਂ ਵੀ ਕਰਦੇ ਤਾਂ ਵੀ ਇਹਨਾਂ 'ਚ ਹੋਣ ਦੀ ਤਾਕਤ ਆ। ਹੁਣ ਜਿਵੇਂ ਉਦਾਹਰਨ ਦੇ ਲਈ ਆਹ ਕੁਝ ਬੀਜ, ਇਹ ਆਪਣੀ ਖਾਲੀ ਵਾਲੀ ਜਗ੍ਹਾ, ਆਪਾਂ ਨੂੰ ਪਾਣੀ ਦੀ ਇੰਨੀ ਜ਼ਰੂਰਤ ਨਹੀਂ ਪਈ ਕਿਉਂ ਮੀਂਹ ਵਧੀਆ ਪਈ ਗਿਆ। ਹੁਣ ਜਦੋਂ ਕਿ ਖਾਲੀ ਦੀ ਜਗ੍ਹਾ ਤਾਂ ਖਾਲ ਆਪਾਂ ਵਰਤੇ ਨਹੀਂਗਾ। ਆਹ ਮੂਲੀ ਖਾਲ 'ਚ ਆਪਣੇ ਆਪ ਦਾਣਾ ਡਿੱਗ ਕੇ ਉੱਗੀ ਹੋਈ ਆ, ਨਾ ਤਾਂ ਗਡਾਈ 'ਚ ਆਈ, ਨਾ ਕਿਸੇ ਤਰ੍ਹਾਂ ਦੀ ਸਾਂਭ ਸੰਭਾਲ 'ਚ ਆਈ। ਆਹ ਦੇਖੋ, ਫੇਰ ਵੀ ਇਹ ਤਿਆਰ ਹੋਈ ਆ। ਹੁਣ ਜਦੋਂ ਦੇਸੀ ਬੀ ਘਾਹ ਨਾਲ ਕੰਪੀਟੀਸ਼ਨ ਕਰਕੇ ਵੀ ਉੱਗਿਆ ਆ ਤੇ ਉਹਨੇ ਜਾਣੀ ਉਹਨਾਂ ਜਿੰਨਾ ਕੱਦ ਤਾਂ ਨਹੀਂ ਕੀਤਾ, ਪਰ ਇਹ ਗੱਲ ਦਾ ਜਵਾਬ ਤਾਂ ਮਿਲਿਆ ਵੀ ਦੇਸੀ ਬੀਜ ਘੱਟ ਤੋਂ ਘੱਟ ਸਾਂਭ ਸੰਭਾਲ ਹੋਣ। ਜਦੋਂ ਕਿ ਆਪਾਂ ਨਦੀਨਾਂ ਵਿੱਚ ਗਡਾਈ ਕਰਕੇ ਆਹ ਦੇਖੋ ਇਸ ਤਰ੍ਹਾਂ ਪੌਦੇ ਇਹ ਕਾਮਯਾਬ ਆ। ਕਿਉਂ ਹੋਇਆ? ਕਿਉਂਕਿ ਉਹਨੂੰ ਰੌਸ਼ਨੀ, ਧੁੱਪਾਂ ਵੱਧ ਮਿਲੀ, ਭਾਵੇਂ ਇਹਨੂੰ ਹੇਠਾਂ ਉਨੀ ਖੁਰਾਕ ਲੈਣ ਦੀ ਜਿੰਨੀ ਚਾਹੀਦੀ ਉਹਨੇ ਲੈ ਲਈ। ਦੇਸੀ ਬੀਜਾਂ ਦੀ ਇੱਕ ਇਹ ਵੀ ਖਾਸੀਅਤ ਆ ਵੀ ਇਹ ਆਪਣੀ ਖੁਰਾਕ ਬੜੇ ਵਧੀਆ ਤਰੀਕੇ ਨਾਲ ਬਣਾ ਸਕਦੇ ਨੇ। ਹੁਣ ਜਿਵੇਂ ਆਹ ਲਾਲ ਮੂਲੀ ਦਾ ਮੂੰਗਰਾ ਹੁੰਦਾ, ਇਹ ਸਫੈਦ ਜਿਹੜੀ ਆਪਣੀ ਚਿੱਟੀ ਮੂਲੀ ਆ ਉਹਦਾ ਮੂੰਗਰਾ ਛੋਟੇ ਸਾਈਜ਼ ਦਾ ਹੁੰਦਾ, ਖਾਣ ਨੂੰ ਬੜੇ ਕਰਾਰੇ ਹੁੰਦੇ ਨੇ ਇਹ। ਹਾਲੇ ਲਾਲ ਮੂਲੀ ਆਪਣੀ ਨਿੱਸਰੀ ਨਹੀਂ, ਇਹ ਦੂਈ ਨਿੱਸਰ ਰਹੀ ਹੈ ਤੇ ਮੂੰਗਰੇ ਵੇਚਾਂਗੇ। ਪਰ ਆਹ ਦੇਖੋ ਹੁਣ ਧਰਤੀ ਤੋਂ ਫੁੱਟ ਫੁੱਟ ਬਾਹਰ ਆ ਗਈਆਂ। ਤਕਰੀਬਨ ਇਹਨੇ 2 ਫੁੱਟ ਤੱਕ ਉੱਚੀ ਉੱਪਰ ਨੂੰ ਚਲੇ ਜਾਣਾ, 2 ਫੁੱਟ ਤੱਕ ਹੇਠਾਂ ਮਿੱਟੀ 'ਚ। 4 ਫੁੱਟ ਦੀ ਜਾਂ ਮੂਲੀ ਬੀਜ ਤਿਆਰ ਕਰੂਗੀ ਤਾਂ ਉਹਦੇ ਵਿੱਚ ਕਿੰਨੇ ਨਿਊਟ੍ਰੀਸ਼ਨ ਹੋਣਗੇ, ਕਿੰਨੇ ਖੁਰਾਕੀ ਤੱਤ ਹੋਣਗੇ। ਸੋ ਆਪਾਂ ਨੂੰ ਇਹ ਖੇਤੀ ਨੂੰ ਜੇ ਸਮਝ ਜਾਂਦੇ ਹਾਂ ਤਾਂ ਆਪਾਂ ਨੂੰ ਜ਼ਿਆਦਾ ਆਮਦਨ ਦੇ ਸਕਦੀ ਆ। ਖੁਰਾਕੀ ਤੱਤ ਜਾਂ ਨਿਊਟ੍ਰੀਸ਼ਨ ਤਾਂ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਵਿੱਚ ਵੱਧ ਜਾਣੇ ਆ। ਪਰ ਜਿਹੜੀ ਖਾਸ ਗੱਲ ਆ ਵੀ ਇਹ ਆਪਣੇ ਇਸ ਵਾਤਾਵਰਨ ਵੀ ਵਧੀਆ ਬਣਾਉਣ 'ਚ ਸਹਾਈ ਹੁੰਦੀ ਆ। ਸੋ ਆਪਾਂ ਨੂੰ ਥੋੜ੍ਹੀ ਤੋਂ ਥੋੜ੍ਹੀ ਜਗ੍ਹਾ ਵੀ ਆਪਣੀ ਖੇਤੀ ਦਾ ਹਿੱਸਾ ਜਿਹੜਾ ਵਾਤਾਵਰਨ ਨੂੰ ਸਮਰਪਿਤ ਕਰੀਏ, ਆਪਣੀ ਰਸੋਈ ਨੂੰ ਸਮਰਪਿਤ ਕਰੀਏ, ਜਿਹਦੇ ਵਿੱਚ ਅਸੀਂ ਸ਼ੁੱਧ ਖੇਤੀ ਜਾਣੀ ਘੱਟ ਖਰਚੇ ਵਾਲੀ ਵੀ ਹੁੰਦੀ ਆ, ਉਹਨੂੰ ਜੇ ਸਮਝ ਜਾਂਦੇ ਹਾਂ, ਅਪਣਾ ਲੈਂਦੇ ਹਾਂ, ਤਾਂ ਅਸੀਂ ਇੱਕ ਵਧੀਆ ਭੋਜਨ ਹੀ ਨਹੀਂ ਪੈਦਾ ਕਰ ਸਕਦੇ, ਸਿਹਤਮੰਦ ਭੋਜਨ ਵੀ ਹੋਊ, ਖੁਰਾਕੀ ਤੱਤਾਂ ਨਾਲ ਭਰਪੂਰ ਹੋਊ। ਅਤੇ ਖੇਤੀ ਵੱਲ ਸਾਨੂੰ ਆਉਣਾ ਪੈਣਾ, ਕਿਉਂਕਿ ਜਿਹੜੀ ਇਹ ਖੇਤੀ ਆ, ਇਸ ਦੀਆਂ ਜਿਹੜੀਆਂ ਉਪਜਾਂ ਨੇ, ਫਸਲਾਂ ਨੇ, ਉਹਨਾਂ ਦਾ ਉਤਪਾਦਨ ਘੱਟਦਾ ਨਹੀਂ, ਵੱਧਦਾ, ਪਰ ਸਮਾਂ ਲੱਗਦਾ। ਜਦੋਂ ਸਮਾਂ ਮਤਲਬ ਖੇਤੀ ਉਹ ਜ਼ਮੀਨ, ਜਿਵੇਂ ਆਪਾਂ ਕਿਸੇ ਅਮਲੀ ਦਾ ਨਸ਼ਾ ਬੰਦ ਕਰ ਦਿੰਦੇ ਹਾਂ, ਇੱਕ ਵਾਰੀ ਤਾਂ ਉਹ ਡਿੱਗਦਾ ਨਾ, ਫੇਰ ਉਹਨੂੰ ਕਾਇਮ ਹੁੰਦਾ ਜਦੋਂ, ਉਸ ਤਰ੍ਹਾਂ ਜਦੋਂ ਮਿੱਟੀ ਕਾਇਮ ਹੋ ਜਾਂਦੀ ਹੈ ਤਾਂ ਤਾਕਤ ਵੱਧਦੀ ਆ ਅਤੇ ਖੁਰਾਕੀ ਤੱਤ ਵੀ ਵੱਧ ਜਾਂਦੇ ਨੇ, ਉਤਪਾਦਨ ਵੀ ਵੱਧ ਜਾਂਦਾ, ਤੁਹਾਡੇ ਖਰਚੇ ਨਾ ਮਾਤਰ ਹੋ ਜਾਂਦੇ ਨੇ। ਹੁਣ ਜਿਵੇਂ ਆਪਾਂ ਆਹ ਫੁੱਲ ਦੇਖਦੇ ਹਾਂ, ਇਹ ਸਿੰਗਰਾ, ਮੂੰਗਰਾ ਮੂਲੀ ਤੋਂ ਤਿਆਰ ਹੁੰਦਾ, ਸਿੰਗਰਾ ਸਿੱਧਾ ਬੀਜ ਲੱਗ ਜਾਂਦਾ। ਅਤੇ ਹੁਣ ਇੱਕ ਤਾਂ ਇੱਥੇ ਪਾਣੀ ਦੀ ਆਪਾਂ ਨੇ ਵਰਤੋਂ ਘਟਾਈ, ਇੱਕ ਆਪਾਂ ਨੇ ਵਾਤਾਵਰਨ ਵੀ ਬਚਾਇਆ, ਇੱਕ ਆਪਣੇ ਖੇਤ ਦੀ ਸੁੰਦਰਤਾ ਵਧਾ ਲਈ। ਜੇ ਤੁਹਾਡਾ ਫਸਲਾਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਤਾਂ ਉਹਦੇ ਵਰਗੀ ਰੀਸ ਨਹੀਂ। ਤੇ ਇਹਨਾਂ ਵਿੱਚੋਂ ਜਿਹੜੇ ਪੌਦੇ ਹੁੰਦੇ ਨੇ, ਆਪਾਂ ਉਹਦੇ ਵਿੱਚ ਦੇਖਦੇ ਵੀ ਕਿਹੜੇ ਪੌਦੇ ਦਾ ਉਤਪਾਦਨ ਸਭ ਤੋਂ ਵੱਧ ਆਇਆ, ਉਹਦਾ ਆਪਾਂ ਬੀਜ ਰੱਖ ਲੈਣਾ। ਦੇਖੋ, ਇਹਦੇ ਵਿੱਚ ਕੋਈ ਹਾਈਬ੍ਰਿਡ ਨਹੀਂ ਰੱਖਿਆ ਜਾਂਦਾ, ਸਿਰਫ ਕੁਦਰਤ ਦੇ ਹਿਸਾਬ ਨਾਲ ਚੱਲਿਆ। ਹੁਣ ਤੁਸੀਂ ਦੇਖੋ ਇਹਦਾ ਰੰਗ ਰੂਪ ਕਿੰਨਾ ਗੂੜ੍ਹਾ ਤੇ ਇਸ ਬੂਟੇ ਦਾ ਉਤਪਾਦਨ ਵੀ ਕਿੰਨਾ ਵਧੀਆ ਆ। ਤੇ ਖਾਸ ਗੱਲ ਹੈ ਵੀ ਇਹ ਸਿੰਗਰਾ ਘੱਟ ਲੱਗਦਾ, ਮੋਂਗਰੇ ਦਾ ਭੁਲੇਖਾ ਵੱਧ ਪਾਉਂਦਾ, ਕਿਉਂਕਿ ਮੋਂਗਰੇ ਨਾਲੋਂ ਥੋੜ੍ਹਾ ਹੀ ਲੰਬਾ ਤੇ ਮੋਂਗਰੇ ਨੂੰ ਲੋਕ ਜ਼ਿਆਦਾ ਭੱਜ ਕੇ ਖਰੀਦਦੇ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਜਿੱਦਣ ਇਹ ਗੱਲ ਸਮਝ ਗਏ ਵੀ ਸਾਡੀ ਮਿੱਟੀ ਵਿੱਚ ਇੰਨੇ ਖੁਰਾਕੀ ਤੱਤ ਨੇ ਵੀ ਸਾਡੀਆਂ ਫਸਲਾਂ ਦਾ ਰੰਗ, ਉਹਨਾਂ ਦਾ ਸਵਾਦ, ਉਹਨਾਂ ਦੇ ਖੁਰਾਕੀ ਤੱਤ ਦੂਜੇ ਨਾਲੋਂ ਘਟਦੇ ਨਹੀਂ, ਵੱਧਦੇ ਨੇ, ਤਾਂ ਉਸ ਦਿਨ ਅਸੀਂ ਆਪਣੀ ਖੇਤੀ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਸੋ ਕਿਸਾਨ ਵੀਰੋ, ਆਪਣੀ ਰਸੋਈ ਲਈ, ਆਪਣੇ ਬੱਚਿਆਂ ਲਈ, ਆਪਣੇ ਬਜ਼ੁਰਗਾਂ ਲਈ ਕਨਾਲ ਅੱਧੀ ਕਨਾਲ ਤੋਂ ਕੁਦਰਤੀ ਖੇਤੀ, ਜਿਹਦੇ ਵਿੱਚ ਅਸੀਂ ਆਪਣੀ ਰਸੋਈ ਲਈ ਭੋਜਨ ਪੈਦਾ ਕਰੀਏ, ਆਪਣੇ ਦੋਸਤਾਂ ਮਿੱਤਰਾਂ ਲਈ, ਉਹਨੂੰ ਅਪਣਾਈਏ ਤੇ ਆਪਣਾ ਖਰਚਾ ਵੀ ਘੱਟ ਜਾਊਗਾ। ਮਿਹਨਤ ਥੋੜ੍ਹੀ ਬਹੁਤੀ ਵੱਧਦੀ ਆ, ਪਰ ਜਿਹੜਾ ਇਹਦਾ ਆਨੰਦ ਹੈ ਇੱਕ ਵੱਖਰਾ ਜੀ। ਸੋ ਆਪਾਂ ਨੂੰ ਇਹ ਖੇਤੀ ਨੂੰ ਡਰਨ ਦੀ ਲੋੜ ਨਹੀਂ। ਥੋੜ੍ਹੀ ਜੇ ਜਗ੍ਹਾ 'ਚ ਖੇਤੀ ਵੀ ਕਰਦੇ ਹਾਂ ਤਾਂ ਆਪਾਂ ਨੂੰ ਇਹ ਲੱਗਦਾ ਵੀ ਘਾਟਾ ਪੈ ਜਾਊਗਾ, ਕੋਈ ਗੱਲ ਨਹੀਂ, ਉਹ ਸਾਰਾ ਕੁਝ ਸਮੇਂ ਲਈ ਹੁੰਦਾ, ਸਾਲ 6 ਮਹੀਨੇ ਜੇ ਆਪਾਂ ਕਹਿੰਦੇ ਹਾਂ। ਪਰ ਉੱਥੋਂ ਜਿਹੜੀ ਜਦੋਂ ਮਿੱਟੀ ਬਿਲਕੁਲ ਤੰਦਰੁਸਤ ਹੋ ਗਈ ਤਾਂ ਕੋਈ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਸਿਰਫ ਗੁੱਡ ਗਡਾਈ ਜਾਂ ਮਲਚਿੰਗ ਕਰਨ ਦੀ ਜ਼ਰੂਰਤ ਹੈ। ਕਿਉਂਕਿ ਜਿਹੜੇ ਖੇਤੀ ਦਾ ਡਿਜ਼ਾਈਨ ਆਪਣੇ ਬਜ਼ੁਰਗਾਂ ਦਾ ਸੀ, ਆਪਾਂ ਨੇ ਉਸੇ ਤਰ੍ਹਾਂ ਖੇਤੀ ਕਰਨੀ ਆ ਤੇ ਉਹਦੇ ਨਾਲ ਇੱਕ ਆਪਾਂ ਤੰਦਰੁਸਤ ਭੋਜਨ ਨਾਲ ਤਿਆਰ ਕੀਤੀ ਜਾਂਦੀ ਰਸੋਈ ਤਿਆਰ ਕਰੀਏ ਤੇ ਤੰਦਰੁਸਤ ਜਿਹੜਾ ਸਰੀਰ ਆ, ਤੰਦਰੁਸਤ ਵਿਅਕਤੀ ਨਾਲ ਦੁਨੀਆ ਦਾ ਅਮੀਰ ਵਿਅਕਤੀ ਕੋਈ ਨਹੀਂ ਹੋ ਸਕਦਾ। ਜੇ ਆਪਾਂ ਕਹਿੰਦੇ ਹਾਂ ਪੈਸਿਆਂ ਦੀ ਅਮੀਰੀ ਆ, ਤਾਂ ਉਹਦੇ ਨਾਲੋਂ ਤੰਦਰੁਸਤ ਸਰੀਰ ਦੀ ਅਮੀਰੀ ਹੁੰਦੀ, ਜਿਹੜਾ ਸਭ ਕੁਝ ਖਾ ਪੀ ਸਕਦਾ ਤੇ ਆਜ਼ਾਦ ਆ, ਕੋਈ ਬੇਫਿਕਰੀ ਹੁੰਦੀ ਆ, ਤਾਂ ਉਹਦੇ ਵਰਗੀ ਜ਼ਿੰਦਗੀ ਨਹੀਂ। ਸੋ ਆਪਾਂ ਨੂੰ ਉਹ ਸਾਰਾ ਕੁਝ ਆਪਣੇ ਇਸ ਖੇਤੀ 'ਚੋਂ ਮਿਲਦਾ, ਕਿਉਂਕਿ ਮਹਾਰਾਜ ਦਾ ਆਪਾਂ ਨੂੰ ਹੁਕਮ ਹੈ, ਸਿਧਾਂਤ ਨਾਲ ਚੱਲਣਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਮਹਾਰਾਜ ਦਾ ਸਿਧਾਂਤ ਆ, ਜੇ ਉਹਨੂੰ ਆਪਾਂ ਸਮਝ ਗਏ ਤਾਂ ਆਪਣੇ ਖੇਤਾਂ 'ਚ ਰੁੱਖ ਵੀ ਆ ਜਾਣਗੇ, ਪਾਣੀ ਦੀ ਬੱਚਤ ਕਰਨੀ ਸਿੱਖ ਜਾਂਗੇ। ਮਾਤਾ ਧਰਤ ਮਹੱਤ, ਧਰਤੀ ਮਾਤਾ ਇੰਨਾ ਕੁਝ ਦੇ ਸਕਦੀ ਆ, ਤੇ ਫਿਰ ਆਪਾਂ ਖੇਤੀ ਨੂੰ ਸ਼ੁਰੂ ਕਰੀਏ ਥੋੜ੍ਹੀ ਤੋਂ ਥੋੜ੍ਹੀ ਜਗ੍ਹਾ 'ਚ, ਕਨਾਲ ਅੱਧੀ ਕਨਾਲ ਜਿੰਨੀ ਵੀ ਗੁੰਜਾਇਸ਼ ਆ। ਤੇ ਰਿਜ਼ਲਟ ਤੁਹਾਡੇ ਸਾਹਮਣੇ ਨੇ। ਆਪਾਂ ਨੇ ਇਹ ਖੇਤੀ 15 ਅਗਸਤ 2007 ਤੋਂ ਸ਼ੁਰੂ ਕੀਤੀ ਹੋਈ ਆ ਤੇ ਆਪਣੇ ਮਸ਼ੀਨਰੀ ਦੀ ਜ਼ਰੂਰਤ ਵੀ ਨਹੀਂ ਪੈਂਦੀ, ਪਾਣੀ ਦੀ ਜ਼ਰੂਰਤ ਵੀ ਘੱਟ ਤੋਂ ਘੱਟ ਆ, ਫਿਰ ਵੀ ਫਸਲਾਂ ਰਿਜ਼ਲਟ ਦੇ ਰਹੀਆਂ ਨੇ। ਜੇ ਹੁਣ ਆਪਣੇ ਆਲੂ ਮਤਲਬ ਪੱਧਰ ਧਰਤੀ ਤੇ ਹੋ ਰਹੇ ਨੇ, ਤਾਂ ਉਹ ਤੁਸੀਂ ਅੰਦਾਜ਼ਾ ਲਾ ਲਓ ਮਿੱਟੀ ਕਿੰਨੀ ਮਜ਼ਬੂਤ ਬਣ ਚੁੱਕੀ ਹੈ। ਸੋ ਇਸ ਤਰ੍ਹਾਂ ਆਪਾਂ ਖੇਤੀ ਨੂੰ ਸਮਝੀਏ, ਉਹਨੂੰ ਵਧਾਈਏ ਤੇ ਵਾਤਾਵਰਨ ਬਚਾ ਕੇ ਆਪਣੀ ਰਸੋਈ ਨੂੰ ਵੀ ਵਧੀਆ ਬਣਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।